ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ stock market di duniya। ਬੋਰ ਹੋ ਗਿਆ ਮੈਂ ਬੋਲਦਾ ਬੋਲਦਾ ਬਾਰ-ਬਾਰ ਇੱਕੋ ਹੀ ਚੀਜ਼। ਤੇ ਇੱਕ ਚੀਜ਼ ਇਸ ਤੋਂ ਪਹਿਲਾਂ ਕਿ ਮੈਂ ਤੁਹਾਨੂੰ ਦੋ ਨਵੇਂ IPO'S ਬਾਰੇ ਦੱਸਾਂ, ਕਿਉਂਕਿ ਮੈਨੂੰ ਇਹ ਲੱਗਦਾ ਕਿ ਕੋਈ ਨਾ ਕੋਈ ਦੋਸਤ ਐਵੇਂ ਦੇ ਹੁੰਦੇ ਆ ਜਿਹੜੇ ਪਹਿਲੀ ਵਾਰ ਮੇਰਾ ਕੋਈ ਵੀ ਵੀਡੀਓ ਦੇਖ ਰਹੇ ਹੁੰਦੇ ਆ, ਤੇ ਉਹਨਾਂ ਦੇ ਲਈ ਇੱਕ ਇਨਫੋਰਮੇਸ਼ਨ ਮੈਂ ਹੁਣੇ ਤੁਹਾਨੂੰ ਦੇ ਦਿੰਨਾ। ਉਹ ਇਹ ਹੈਗੀ ਆ, ਜਦੋਂ ਇਹ ਵੀਡੀਓ ਅਪਲੋਡ ਅਪਲੋਡ ਹੋਊਗਾ ਤੇ ਮੈਂ ਨਾਲ ਹੀ ਐਪੀਸੋਡ ਨੰਬਰ ਉੱਥੇ ਪਾ ਦੂੰਗਾ। ਜੇ ਤੁਸੀਂ ਮੇਰਾ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ, ਤੁਹਾਨੂੰ ਇਹ ਚਾਹੀਦਾ ਕਿ ਤੁਹਾਨੂੰ stock market ਦੀ ਇਨਫੋਰਮੇਸ਼ਨ ਹੋਵੇ, ਕੀ ਚੀਜ਼ ਹੈਗੀ ਆ, ਬਹੁਤ ਵੱਡੀ ਤਰ੍ਹਾਂ ਦੇ ਨਾਲ ਮਤਲਬ ਇਨਫੋਰਮੇਸ਼ਨ, ਤੇ ਉਹ ਤੁਸੀਂ ਉਹ ਵਾਲੇ ਵੀਡੀਓ ਮੇਰੇ ਦੇਖ ਸਕਦੇ ਹੋ। ਐਪੀਸੋਡ ਨੰਬਰ ਮੇਰੇ ਚੈਨਲ ਦੇ ਉੱਪਰ ਜਾ ਕੇ ਤੁਸੀਂ ਇਹ ਸਾਰੇ ਦੇ ਸਾਰੇ ਐਪੀਸੋਡ ਜੇ ਦੇਖੋਗੇ, ਤੁਹਾਡੇ ਲਈ ਬਹੁਤ ਹੀ ਚੰਗਾ ਹੋ। ਮੇਰੇ ਸਤਾਰਾਂ ਸਾਲ ਦੇ ਤਜਰਬੇ ਦਾ ਇਹ ਨਿਚੋੜ ਹੈਗਾ, ਜਿਹੜਾ ਮੈਂ ਤੁਹਾਨੂੰ ਬਸ YouTube ਦੇ ਮਾਧਿਅਮ ਰਾਹੀਂ ਕਲਾਸਾਂ ਦੀ ਤਰ੍ਹਾਂ ਉਸ ਤਰ੍ਹਾਂ ਹੀ ਇਹ ਦੇ ਰਿਹਾ ਵਾਂ। ਮੈਂ ਇਹਦੇ 'ਚ ਕੋਈ ਉਹ ਨਹੀਂ ਕਹਿੰਦਾ ਕਿ ਹੰਕਾਰ ਵਾਲੀ ਗੱਲ ਨਹੀਂ ਕਹਿ ਰਿਹਾ, ਬਿਲਕੁਲ ਸਿੰਪਲ ਆ ਕਿ ਇਹ ਜਿਹੜੀ ਇਨਫੋਰਮੇਸ਼ਨ ਆ ਤੁਹਾਨੂੰ ਮੈਨੂੰ ਨਹੀਂ ਲੱਗਦਾ ਕੋਈ ਇਸ ਤਰ੍ਹਾਂ ਪ੍ਰੋਵਾਈਡ ਕਰੂਗਾ। ਫੀਸਾਂ ਨੇ, ਹੋਰ ਸਭ ਕੁਝ ਹੈਗਾ, ਉੱਥੇ ਵੀ ਜ਼ਿਆਦਾ ਟ੍ਰੇਡਿੰਗ ਵਗੈਰਾ ਆਪਸ਼ਨ ਉਹ ਸਾਰਾ ਕੁਝ ਚੱਲਦਾ, ਇੰਟਰਾਡੇ ਚੱਲਦਾ। ਤੇ ਇਸ ਕਰਕੇ ਕਿਉਂਕਿ ਬਹੁਤ ਸਾਰੇ ਦੋਸਤ ਪੁੱਛਦੇ ਵੀ ਰਹਿੰਦੇ ਆ ਕਿ ਮੈਂ ਨਵਾਂ ਹੈਗਾ stock market 'ਚ, ਮੈਂ stock market ਬਾਰੇ ਜਾਣਨਾ ਚਾਹੁੰਦਾ ਵਾਂ, ਤੇ ਇਸ ਲਈ ਹੈਗਾ ਸ਼ਾਇਦ ਇਹ ਪੰਦਰਾਂ ਕੁ ਐਪੀਸੋਡ ਨੇ ਇਸ ਤਰ੍ਹਾਂ ਦੇ ਜਿਨ੍ਹਾਂ 'ਚ ਕੰਪਨੀ ਦੀ ਗੱਲ ਨਹੀਂ ਹੋਊਗੀ। ਸਿੰਪਲ ਆ ਕਿ stock market ਹੈ ਕੀ ਚੀਜ਼ ਆ, ਕਿਵੇਂ ਇਹਦੇ 'ਚ ਕੰਮ ਕਰਨਾ ਚਾਹੀਦਾ, ਕਿੰਨਾ ਚੀਜ਼ਾਂ ਤੋਂ ਬਚਣਾ ਚਾਹੀਦਾ, ਉਹ ਮਤਲਬ ਸਾਰਾ ਉਹ ਤਾਮਝਾਮ ਆ। ਤਾਂ ਇਹ ਹੈਗੀ ਹੈ ਜੀ ਉਹ ਗੱਲਬਾਤ। ਜ਼ਰੂਰ ਦੇਖ ਲਿਓ ਜੇ ਤੁਸੀਂ stock market ਦੇ ਵਿੱਚ ਕੰਮ ਕਰਨਾ ਚਾਹੁੰਦੇ ਹੋ, ਪੈਸਾ ਕਮਾਉਣਾ ਚਾਹੁੰਦੇ ਹੋ, ਆਪਣਾ ਪੈਸਾ ਨਹੀਂ ਗਵਾਉਣਾ ਚਾਹੁੰਦੇ, stock market 'ਚ ਬਚੇ ਰਹਿਣਾ ਚਾਹੁੰਦੇ ਹੋ, ਉਹ ਵੀ ਲੰਬਾ ਅਰਸਾ। ਹੁਣ ਆਪਾਂ ਚੱਲਦੇ ਹਾਂ ਜੀ ਆਪਣੇ ਅੱਜ ਦੇ ਦੋ ਆਈਪੀਓ। ਉਹਨਾਂ ਦੇ ਵਿੱਚੋਂ ਪਹਿਲਾ ਹੈਗਾ ਨੈਕਡੈਕ ਇਨਫਰਾ ਕਰਕੇ, ਤੇ ਇਹ ਆਈਪੀਓ ਮੇਰੇ ਖਿਆਲ 'ਚ ਹਾਂ ਅੱਜ ਤੋਂ ਸ਼ੁਰੂ ਹੋ ਚੁੱਕਿਆ ਇਹ ਜੀ, ਪਰਸੋਂ ਤੱਕ ਰਹੂਗਾ। ਅੱਜ ਤਾਂ ਮੇਰੇ ਖਿਆਲ ਤੁਹਾਡੇ ਕੋਲ ਸ਼ਾਇਦ ਆਪਸ਼ਨ ਨਹੀਂ ਰਹੂਗੀ, ਕੱਲ ਤੇ ਪਰਸੋਂ ਦੋ ਦਿਨ ਹੈਗੇ ਆ। ਜੇ ਤੁਸੀਂ ਚਾਹਵਾਨ ਹੈਗੇ ਹੋ ਇਹਦੇ ਵਿੱਚ ਇਨਵੈਸਟ ਕਰਨ ਦੇ ਲਈ, ਤੇਤੀ ਰੁਪਏ ਤੋਂ ਪੈਂਤੀ ਰੁਪਏ ਤੱਕ ਦਾ ਇਹਦਾ ਪ੍ਰਾਈਸ ਹੈਗਾ। ਇਨਫਰਾਸਟ੍ਰਕਚਰ ਦੇ ਨਾਲ ਰਿਲੇਟਡ ਕੰਪਨੀ ਹੈਗੀ ਆ, ਤੇ ਕੀ ਕੀ ਕੰਮ ਕਰਦੇ ਨੇ ਹੁਣੇ ਆਪਾਂ ਦੇਖ ਲੈਂਦੇ ਆ।
ਇੱਕ ਤਾਂ ਇਹ ਸਪੈਸ਼ਲਾਈਜ਼ ਹੈਗੇ ਆ ਇਸ ਦੇ ਵਿੱਚ ਕਿ ਮਲਟੀ ਸਟੋਰੀ ਬਿਲਡਿੰਗਸ ਬਣਾਉਣ ਦਾ ਇਹਨਾਂ ਦਾ ਮੇਨ ਜਿਹੜਾ ਕੰਮ ਹੈਗਾ ਉਹ ਇਹ ਹੈਗਾ। ਸ਼ਹਿਰਾਂ ਦੇ ਵਿੱਚ ਆਪਾਂ ਦੇਖਿਆ ਕਿ ਫਲੈਟ ਨੇ, ਸੁਸਾਇਟੀਜ਼ ਨੇ ਤੇ ਵੀਹ ਵੀਹ ਮੰਜ਼ਿਲਾ ਇਮਾਰਤਾਂ ਨੇ, ਇਸ ਤੋਂ ਵੀ <coughs> ਵੱਡੀਆਂ ਹੀ ਨੇ, ਉਹਨਾਂ ਦੇ ਵਿੱਚ ਸਪੈਸ਼ਲਿਟੀ ਹੈ ਇਹਨਾਂ ਦੀ। ਉਸ ਤੋਂ ਇਲਾਵਾ ਇਲੈਕਟ੍ਰੀਕਲ ਕੰਮ ਸਾਰਾ, ਤਾਰਾਂ ਦੇ ਕੰਮ ਦੇ ਵਿੱਚ ਜਿੰਨੀਆਂ ਵੀ ਤਾਰਾਂ ਪੈਣੀਆਂ ਨੇ ਸਾਰਾ ਉਹਦੇ ਵਿੱਚ ਹੈਗੇ ਆ। ਸਟੀਲ ਦੇ ਕੰਮ, ਇਹ ਉਹ ਕੰਮ ਨੇ ਜਿਨ੍ਹਾਂ 'ਚ ਸਪੈਸ਼ਲ ਨੇ, ਮਤਲਬ ਇਹਨਾਂ ਦੀ ਸਪੈਸ਼ਲਿਟੀ ਆ, ਇਹ ਮਜੇ ਹੋਏ ਉਹਨਾਂ ਕੰਮਾਂ 'ਚ। ਫਿਰ ਬ੍ਰਿਜ ਬਣਾਉਣੇ, ਪੁਲ ਬਣਾਉਣੇ ਤੇ ਹੋਰ ਹਰ ਤਰ੍ਹਾਂ ਦੀ ਕੰਸਟਰਕਸ਼ਨ। ਇਹ ਹੋ ਗਈ ਇੱਕ ਇਨਫੋਰਮੇਸ਼ਨ ਇਸ ਕੰਪਨੀ ਬਾਰੇ। ਹੁਣ ਹੈਗੀ ਆ ਜੀ ਅਗਲੀ, ਇਹਨਾਂ ਦੀ ਸਟਰੈਂਥਾਂ ਦੀ ਆਪਾਂ ਗੱਲ ਕਰ ਲੈਂਦੇ ਆ। ਕੀ ਇਹਨਾਂ ਦੀ ਮਤਲਬ ਸਟਰੈਂਥ ਹੈਗੀ ਹੈ ਇਸ ਕੰਪਨੀ ਦੀ? ਉਹ ਹੈ ਪੰਤਾਲੀ ਪ੍ਰੋਜੈਕਟ ਹਾਲੇ ਤੱਕ ਇਹ ਕੰਪਲੀਟ ਕਰ ਚੁੱਕੇ ਆ ਸਕਸੈਸਫੁਲੀ। ਅਗਲੀ ਚੀਜ਼ ਹੈਗੀ ਆ ਜਿਹੜਾ ਇਹਨਾਂ ਦੇ ਫਾਈਨੈਂਸ ਹੈਗਾ ਵਾ, ਵਹੀ ਖਾਤਾ, ਉਹ ਬਹੁਤ ਹੀ ਵਧੀਆ ਵਾ ਇਹਨਾਂ ਦਾ। ਚਾਰ ਗੁਣਾ ਰੈਵਨਿਊ ਵੱਧ ਗਿਆ ਇਹਨਾਂ ਦਾ ਪਿਛਲੇ ਚਾਰ ਸਾਲਾਂ ਦੇ ਵਿੱਚ, ਚਾਰ ਗੁਣਾ, ਛੇ ਸੌ ਉਨਾਹਠ ਕਰੋੜ ਤੋਂ ਹੋ ਗਿਆ ਜੀ ਉਹ ਚੌਵੀ ਸੌ ਪਚਾਸੀ ਕਰੋੜ ਰੁਪਇਆ। ਪ੍ਰੋਫਿਟ ਸੀਗਾ ਅੱਠ ਕਰੋੜ ਦਾ ਇੱਕੀ ਦੇ ਵਿੱਚ, ਹੁਣ ਚੱਲ ਰਿਹਾ ਚੌਵੀ, ਅੱਠ ਤੋਂ ਅੱਠ ਕਰੋੜ ਤੋਂ ਹੋ ਗਿਆ ਉਹ ਦੋ ਸੌ ਪੰਦਰਾਂ ਕਰੋੜ, ਬਹੁਤ ਜ਼ਿਆਦਾ ਵੱਧ ਗਿਆ। ਨੈਟ ਵਰਥ ਇਸ ਕੰਪਨੀ ਦਾ ਤਿੰਨ ਸੌ ਚਾਰ ਕਰੋੜ ਦੀ ਕੰਪਨੀ ਸੀਗੀ, ਹੁਣ ਇਹ ਹੋ ਚੁੱਕੀ ਆ ਇੱਕ ਹਜ਼ਾਰ ਛੇ ਕਰੋੜ ਦੀ ਕੰਪਨੀ। ਤਾਂ ਜਿਹੜਾ ਵਹੀ ਖਾਤਾ ਵਾ, ਜਿਹੜੇ ਪੈਸੇ ਇਹਨਾਂ ਨੂੰ ਬਣੇ ਆ ਆਪਣੇ ਕੰਮ 'ਚ, ਉਹ ਬਹੁਤ ਹੀ ਜ਼ਿਆਦਾ ਵਧੀਆ ਵਾ। ਹੁਣ ਹੋਰ ਕੋਈ ਗੱਲ ਕਰੀਏ, ਥੋੜੇ ਜਿਹੇ ਆਪਾਂ ਰਿਸਕ ਦੀ ਵੀ ਗੱਲ ਕਰਦੇ ਹਾਂ, ਕਿਉਂਕਿ ਕੋਈ ਵੀ ਕੰਮ, ਕੋਈ ਵੀ ਕੰਪਨੀ ਐ ਨਹੀਂ ਹੈਗਾ, ਕਿਤੇ ਵੀ ਇਨਵੈਸਟ ਕਰਨਾ ਹੈ ਤਾਂ ਦੋਨੇ ਚੀਜ਼ਾਂ ਦੇਖਣੀਆਂ ਚਾਹੀਦੀਆਂ ਨੇ। ਇੱਕ ਇਹਨਾਂ ਦੀ ਸਟਰੈਂਥ ਆ, ਪਹਿਲੀ ਗੱਲ ਤਾਂ ਸਟਰੈਂਥ ਇਹਨਾਂ ਦੀ ਇਹ ਹੈਗੀ ਆ, ਤਾਕਤ ਜਿਹਨੂੰ ਆਪਾਂ ਕਹਿ ਦਿੰਦੇ ਆ ਕਿ ਗਵਰਨਮੈਂਟਸ ਦੇ ਨਾਲ ਇਹਨਾਂ ਦੇ ਟਾਈ ਅਪ ਬੜੇ ਤਕੜੇ ਆ ਤੇ ਗਵਰਨਮੈਂਟਾਂ ਤੋਂ ਜਿਹੜੇ ਠੇਕੇ ਵਗੈਰਾ ਮਿਲਦੇ ਆ, ਟੈਂਡਰ ਪਾਸ ਹੁੰਦੇ ਆ, ਉਹਨਾਂ ਦੇ ਵਿੱਚ ਬੜੇ ਸਟਰੋਂਗ ਨੇ, ਬਹੁਤ ਸਾਰੇ ਠੇਕੇ ਇਹਨਾਂ ਨੂੰ ਮਿਲਦੇ ਆ। ਪਰ ਕਿਤੇ ਨਾ ਕਿਤੇ ਇਹਨਾਂ ਦੀ ਵੀਕਨੈਸ ਵੀ ਸਾਬਤ ਕਿਤੇ ਹੋ ਸਕਦੀ ਆ। ਗਵਰਨਮੈਂਟ ਚੇਂਜ ਹੁੰਦੀ ਆ ਕਿਸੇ ਵੀ ਤਰ੍ਹਾਂ, ਤੁਹਾਨੂੰ ਪਤਾ ਪੋਲੀਟੀਕਲ ਕੰਮ ਜਿਹੜੇ ਰਾਜਨੀਤਿਕ ਤੌਰ ਦੇ ਉੱਪਰ ਹੁੰਦੇ ਆ, ਉਹ ਇੱਧਰ ਉੱਧਰ ਥੋੜੇ ਬਹੁਤ ਹੋਣ ਤਾਂ ਉਹ ਜਿਹੜਾ ਕੰਮ ਮਿਲ ਰਿਹਾ ਵਾ ਉਹ ਘਟ ਵੀ ਸਕਦਾ। ਅਗਲੀ ਚੀਜ਼ ਇਹ ਹੈਗੀ ਆ ਕਿ ਕੰਪੀਟੀਸ਼ਨ ਬਹੁਤ ਆ। ਕੰਪੀਟੀਸ਼ਨ ਉੱਪਰ ਮੈਂ ਜ਼ਿਆਦਾ ਰਿਸਕ ਮੰਨਦਾ ਨਹੀਂ, ਕੰਪੀਟੀਸ਼ਨ ਹੈ ਕਿੱਥੇ ਨਹੀਂ, ਕੰਪੀਟੀਸ਼ਨ ਤਾਂ ਸਭ ਕਿਤੇ ਹੀ ਆ, ਤੁਸੀਂ ਕਿਸੇ ਵੀ ਫੀਲਡ 'ਤੇ ਚਲੇ ਜਾਓ। ਤਾਂ ਜਿੰਨੀ ਕੁ ਇਨਫੋਰਮੇਸ਼ਨ ਮੇਰੇ ਕੋਲ ਹੈਗੀ ਆ ਮੈਂ ਤੁਹਾਨੂੰ ਉਹ ਦਈ ਜਾ ਰਿਹਾ ਵਾਂ। ਹੋਰ ਆਪਾਂ ਦੇਖਦੇ ਹਾਂ ਹੋਰ ਕੀ ਚੀਜ਼ ਹੈਗੀ ਆ। ਐਡਿਟ ਵੀਡੀਓ ਹੋਣਾ ਨਹੀਂਗਾ, ਐਸੇ ਤਰ੍ਹਾਂ ਹੀ ਤੁਹਾਨੂੰ ਮੇਰੀ ਸ਼ਕਲ ਦੇਖਣੀ ਪਊਗੀ ਉਹਨਾਂ ਟਾਈਮ ਜਿੰਨਾ ਟਾਈਮ ਮੈਂ ਆ ਸਾਰਾ ਕੁਝ ਕਰੀ ਜਾਂਦਾ, ਲੱਭ ਰਿਹਾ ਵਾਂ।
ਪੋਟਲੀ ਦੇ ਵਿੱਚੋਂ ਬਾਬੇ ਦੀ। ਇੱਕ ਚੀਜ਼ ਹੋਰ ਆ, ਇਹਨਾਂ ਦਾ ਜਿਹੜਾ ਆਰ ਓ ਸੀ ਈ ਆ, ਤੇ ਮਤਲਬ ਜਿੰਨੇ ਪੈਸੇ ਇਹਨਾਂ ਦੇ ਕੋਲੇ ਰਹਿੰਦੇ ਆ ਤੇ ਕਿਸ ਤਰ੍ਹਾਂ ਦੇ ਨਾਲ ਉਹਨੂੰ ਇਹ ਯੂਜ਼ ਕਰਦੇ ਆ, ਉਹ ਪੂਰੇ ਸੈਕਟਰ ਦੇ ਵਿੱਚ ਸਭ ਤੋਂ ਜ਼ਿਆਦੇ ਆ। ਇਹ ਚੀਜ਼ ਚੰਗੀ ਆ। ਤੇ ਹਾਂ, ਇੱਕ ਹੋਰ ਚੀਜ਼ ਆ, ਸਿਰਫ ਗਵਰਨਮੈਂਟ ਦਾ ਕੰਮ ਹੀ ਨਹੀਂ ਕਰਦੇ ਇਹ, ਵੀ ਜਿਵੇਂ ਗਵਰਨਮੈਂਟ ਨੇ ਕਹਤਾ ਕਿਤੇ ਸੜਕ ਬਣਾ ਦਿਓ, ਪੁਲ ਬਣਾ ਦਿਓ, ਕੱਲਾ ਉਹ ਕੰਮ ਨਹੀਂ, ਪ੍ਰਾਈਵੇਟ ਕੰਪਨੀਆਂ ਦੀਆਂ ਵੀ ਬਿਲਡਿੰਗਸ ਬਣਨੀਆਂ ਨੇ, ਬਹੁਤ ਕੁਝ ਉਹਨਾਂ ਨੇ ਵੀ ਕਰਨਾ। ਤਾਂ ਬਹੁਤ ਸਾਰੀਆਂ ਵੱਡੀਆਂ ਕੰਪਨੀਆਂ ਨੇ ਜਿਨ੍ਹਾਂ ਦੇ ਲਈ ਇਹ ਕੰਮ ਕੀਤਾ ਇਹਨਾਂ ਨੇ ਆਲਰੇਡੀ। ਪਹਿਲੀ ਗੱਲ ਤਾਂ L and T, Larsen and Toubro, ਤੁਸੀਂ ਕਦੇ ਕਿਤੋਂ ਵੀ ਲੰਘੇ ਹੋਵੋਗੇ ਕਿਸੇ ਹਾਈਵੇ ਤੋਂ ਤਾਂ ਉੱਥੇ ਜ਼ਿਆਦਾਤਰ ਕੰਮ, ਕਿਉਂਕਿ ਇੰਡੀਆ ਦੀ ਸਭ ਤੋਂ ਵੱਡੀ ਕੰਮ ਕੰਪਨੀ ਐਲ ਐਂਡ ਟੀ, ਪਰ ਉਹ ਵੀ ਆਪ ਨਹੀਂ ਕੰਮ ਕਰਦੇ, ਉਹ ਅੱਗੇ ਹੋਰ ਕੰਪਨੀਆਂ ਨੂੰ ਠੇਕਾ ਦੇ ਦਿੰਦੇ ਆ। ਤਾਂ ਇੱਕ ਤਾਂ ਐਲ ਐਂਡ ਟੀ ਇਹਨਾਂ ਦੀ ਕਲਾਇੰਟ ਆ, ਉਸ ਤੋਂ ਇਲਾਵਾ ਜੁਬੀਲੈਂਟ ਵਾਲੇ ਬਹੁਤ ਵੱਡਾ ਨਾਮ ਆ ਜੁਬੀਲੈਂਟ, ਜੀ ਐਮ ਆਰ, ਉਵੇਂ ਜੀ ਐਮ ਆਰ ਏਅਰਪੋਰਟ ਬਣਾਉਂਦੇ ਆ, ਉਹ ਅੱਗੇ ਇਹਨਾਂ ਨੂੰ ਆਪਣਾ ਕੰਮ ਦੇ ਦਿੰਦੇ ਆ। ਅਪੋਲੋ ਵਾਲੇ ਹੋਏ ਤੇ ਐਮਟ੍ਰੈਕਸ ਆ, ਭਾਰਤ ਇਲੈਕਟ੍ਰੋਨਿਕਸ ਆ, ਨਾਰਦਰਨ ਰੇਲਵੇ, ਰੇਲਵੇ ਦਾ ਬਹੁਤ ਕੰਮ ਇਹਨਾਂ ਨੂੰ ਮਿਲਦਾ ਵਾ, ਇਹ ਇਹਨਾਂ ਦੀ ਚੰਗੀ ਚੀਜ਼ ਆ। ਉਸ ਤੋਂ ਇਲਾਵਾ ਬਹੁਤ ਕੰਮ, ਮਤਲਬ ਬਹੁਤ ਲੰਬਾ ਚੱਲ ਰਿਹਾ ਹੈ ਪ੍ਰੋਗਰਾਮ ਇਹਨਾਂ ਦਾ। ਇਹ ਹੈਗੀ ਆ ਇਹਨਾਂ ਦੀ ਇਹ ਚੀਜ਼। ਹੁਣ ਆਪਾਂ ਗੱਲ ਕਰੀਏ ਕਿ ਇਨਫਰਾ ਸਟਰਕਚਰ ਦਾ ਫੀਲਡ ਦੇ ਵਿੱਚ ਇਹ ਕੰਪਨੀ ਹੈਗੀ ਆ, ਬਣਾਉਣਾ ਕੁਝ ਵੀ ਕੰਸਟਰਕਟ ਕਰਨਾ ਉਸ ਕੰਮ 'ਚ ਹੈਗੇ ਆ। ਹੁਣ ਉਹਦੀ ਜੇ ਆਪਾਂ ਗੱਲ ਕਰੀਏ ਤਾਂ ਇਹ ਹੈਗਾ ਹਿਸਾਬ ਕਿਤਾਬ ਕਿ ਜਿਹੜਾ ਇਹ ਫੀਲਡ ਹੈਗਾ ਇਨਫਰਾਸਟ੍ਰਕਚਰ ਦੇ ਉੱਪਰ ਜਿਹੜਾ ਕੰਮ ਵਧਣਾ ਵਾ, ਉਹ ਅੱਠ ਪੁਆਇੰਟ ਤਿੰਨ ਛੇ ਪਰਸੈਂਟ ਦੇ ਸੀ ਏ ਜੀ ਆਰ ਦੇ ਉੱਪਰ ਵਧ ਰਿਹਾ ਵਾ। ਤੇ ਇਸ ਤੋਂ ਇਲਾਵਾ ਜਿਹੜੀ ਡਿਮਾਂਡ ਆ, ਮਤਲਬ ਇਹ ਚੀਜ਼ਾਂ ਹੋਰ ਚੱਲੀ ਜਾਣੀਆਂ ਨੇ। Logistic market will India set to invest, ਹਾਂ, ਸੱਤ ਸੌ ਪੰਜਾਹ ਬਿਲੀਅਨ ਡਾਲਰ, ਸੱਤ ਸੌ ਪੰਜਾਹ, ਪਹਿਲਾਂ ਤਾਂ ਬਿਲੀਅਨ, ਮਿਲੀਅਨ ਨਹੀਂ, ਮਿਲੀਅਨ ਤੋਂ ਵੀ ਵੱਡਾ ਹੋ ਗਿਆ ਬਿਲੀਅਨ, ਤੇ ਅੱਗੇ ਰੁਪਈਆ ਨਹੀਂ ਡਾਲਰ, ਸੱਤ ਸੌ ਪੰਜਾਹ ਬਿਲੀਅਨ ਡਾਲਰ ਰੇਲਵੇ ਦਾ ਜਿਹੜਾ ਖਰਚ ਹੈਗਾ ਅਗਲੇ ਕੁਝ ਸਾਲਾਂ ਦੇ ਵਿੱਚ ਉਹਨਾਂ ਨੇ ਕਰਨਾ ਵਾ। ਰੇਲਵੇ ਜੇ ਹੁਣ ਖਰਚ ਕਰੂਗੀ ਤਾਂ ਖਰਚ ਕਿੱਥੇ ਕਰਨਾ ਉਹਨਾਂ ਨੇ? ਰੇਲਵੇ ਲਾਈਨ ਵਿਛਾਉਣੀਆਂ ਨੇ, ਹੋਰ ਸਾਰਾ ਕੁਝ ਕਰਨਾ, ਬਹੁਤ ਸਾਰੇ ਪੁਲ ਬਣਨਗੇ, ਰੇਲਵੇ ਬ੍ਰਿਜਸ ਜਿਹੜੇ ਹੁੰਦੇ ਆ, ਤਾਂ ਉਹਦਾ ਫਾਇਦਾ ਕਿਤੇ ਨਾ ਕਿਤੇ, ਜਿਵੇਂ ਕਹਿੰਦੇ ਕਿ ਭਾਵੇਂ ਚਵਾਨੀ, ਭਾਵੇਂ ਅਠਿਆਨੀ ਤੇ ਭਾਵੇਂ ਰੁਪਈਆ, ਕੋਈ ਨਾ ਕੋਈ ਹਿੱਸਾ ਤਾਂ ਇਹਨਾਂ ਦੇ ਵੀ ਹੱਥ ਆਉਣਾ ਹੀ ਆਉਣਾ ਵਾ, ਕਿਉਂਕਿ ਇਹ ਵੀ ਕੰਪਨੀ ਉੱਥੇ ਕੰਮ ਕਰਦੀ ਆ। ਤਾਂ ਇੰਨਾ ਵੱਡਾ ਨੈਟਵਰਕ ਆ। ਅੱਛਾ, ਇਹ ਤਾਂ ਹੋ ਗਈ ਇਕੱਲੇ ਰੇਲਵੇ ਦੀ ਗੱਲ। ਜਿਹੜਾ ਗਵਰਨਮੈਂਟ ਦਾ ਪਲਾਨ ਹੈਗਾ ਉਹ ਹੈਗਾ ਅਗਲੇ ਕੁਝ ਸਾਲਾਂ 'ਚ ਇਨਵੈਸਟ ਕਰਨ ਦਾ ਇੱਕ ਪੁਆਇੰਟ ਚਾਰ ਟ੍ਰਿਲੀਅਨ ਡਾਲਰ। ਇਹ ਬਿਲੀਅਨ ਤੋਂ ਵੀ ਗਾਂਹ ਲੰਘ ਗਈਆਂ ਗੱਲਾਂ।
ਇੰਨੇ ਵੱਡੇ ਲੈਵਲ ਦੇ ਉੱਪਰ ਇਹ ਚੀਜ਼ਾਂ ਚੱਲਣੀਆਂ। ਜੇ ਆਪਾਂ ਦੋ ਮਿੰਟ ਲਈ ਕੰਪਿਊਟਰ ਨੂੰ, ਇਹਨਾਂ ਫਿਗਰਾਂ ਨੂੰ ਪਰੇ ਵੀ ਰੱਖ ਦਈਏ, ਆਪਾਂ ਉਹੀ ਵੈਸੇ ਹੀ ਬੈਠ ਕੇ ਹਿਸਾਬ ਲਾਈਏ, ਤਾਂ ਤੁਸੀਂ ਦੇਖੋ ਵੀ ਸੜਕਾਂ ਦਾ ਜਾਲ ਕਿਵੇਂ ਬਣ ਰਿਹਾ ਵਾ ਆਪਣੇ ਆਲੇ ਦੁਆਲੇ। ਤਾਂ ਭਾਵੇਂ ਕੰਪੀਟੀਸ਼ਨ ਹੈਗਾ, ਪਰ ਕੁਛ ਨਾ ਕੁਛ ਤਾਂ ਇਹਨਾਂ ਨੂੰ ਵੀ ਮਿਲਣਾ ਹੀ ਮਿਲਣਾ। ਇਹ ਇਹਨਾਂ ਦੀ ਇੱਕ ਸਟਰੈਂਥ ਹੈਗੀ ਆ ਜੀ। ਤੇ ਮੈਂ ਹੁਣ ਤੁਹਾਨੂੰ ਨਾਮ ਦੁਬਾਰਾ ਬੋਲ ਦਿੰਨਾ, ਮੈਂ ਸਪੈਲਿੰਗ ਬੋਲ ਦਿੰਨਾ, ਇੱਥੇ ਇੱਕ ਵਾਰ ਲਿਖ ਵੀ ਦਊਂਗਾ। ਸਪੈਲਿੰਗ ਇਹਨਾਂ ਦੇ ਹੈਗੇ N A C D A C space infra, ਨੈਕ ਡੈਕ ਇਨਫਰਾ, ਠੀਕ ਹੈ ਜੀ। ਤੇ ਅੱਜ ਇਹ ਆਈਪੀਓ ਆ ਚੁੱਕਿਆ, ਕੱਲ ਨੂੰ ਵੀ ਰਹੂਗਾ, ਪਰਸੋਂ ਵੀ ਰਹੂਗਾ, ਚੌਵੀ ਤਰੀਕ ਨੂੰ ਦਸ ਵਜੇ ਲਿਸਟ ਹੋ ਜਾਊਗਾ। ਪ੍ਰਾਈਸ ਇਹਦਾ ਹੈਗਾ ਤੇਤੀ ਰੁਪਏ ਤੋਂ ਪੈਂਤੀ ਰੁਪਏ ਤੱਕ ਦਾ। ਹੁਣ ਆ ਗਈ ਆਪਣੀ ਅੱਜ ਦੀ ਦੂਸਰੀ ਕੰਪਨੀ। ਦੂਸਰੀ ਕੰਪਨੀ ਦਾ ਨਾਮ ਹੈਗਾ Identical Brains, I D E N T I C A L, Identical space Brain, B R A I N S, Identical Brains। ਇਹ ਕੰਪਨੀ ਹੈਗੀ ਆ ਐਂਟਰਟੇਨਮੈਂਟ ਸੈਕਟਰ ਦੇ ਵਿੱਚ। ਪੁਰਾਣੀਆਂ ਫਿਲਮਾਂ ਤੇ ਅੱਜ ਦੀਆਂ ਫਿਲਮਾਂ ਦਾ ਬਹੁਤ ਜ਼ਿਆਦਾ ਫਰਕ ਪੈ ਗਿਆ। ਇਫੈਕਟਸ ਬਹੁਤ ਨੇ, ਸਾਊਂਡ ਕਲੈਰਿਟੀ ਬਹੁਤ ਜ਼ਿਆਦਾ ਹੋ ਗਈ, ਜਿਹੜਾ ਉਹ ਐਕਸ਼ਨ ਹੁੰਦਾ ਵਾ ਉਹ ਬਹੁਤ ਜ਼ਿਆਦਾ ਹੱਦ ਤੱਕ ਵੱਧ ਗਿਆ। V F X ਜਿਹੜੇ ਇਫੈਕਟ ਪੈਂਦੇ ਆ, V F X ਦਾ ਕੰਮ ਇੰਨਾ ਕੁ ਜ਼ਿਆਦਾ ਵੱਧ ਗਿਆ। ਈਵਨ ਮੈਂ ਥੋੜੇ ਦਿਨ ਪਹਿਲਾਂ ਇੱਕ ਆਰਟੀਕਲ ਪੜ੍ਹ ਰਿਹਾ ਸੀ ਇਸੇ ਇੰਡਸਟਰੀ ਬਾਰੇ, ਤੇ ਉੱਥੇ ਹਾਲੀਵੁੱਡ ਦੀਆਂ ਫਿਲਮਾਂ ਦਾ ਜ਼ਿਕਰ ਸੀ, ਤੇ ਉੱਥੇ ਉਹ ਕਈ ਲੋਕ ਕਹਿ ਰਹੇ ਸੀ ਕਿ ਹਾਲੀਵੁੱਡ ਹੁਣ ਹਾਲੀਵੁੱਡ ਫਿਲਮਾਂ ਵਾਲਾ ਇੰਡਸਟਰੀ ਘੱਟ ਰਹਿ ਗਈ, V F X industry ਕਹਿ ਸਕਦੇ ਆ ਇਹਨੂੰ। ਮਤਲਬ ਫਿਲਮਾਂ ਦੇ ਵਿੱਚ ਇੰਨਾ ਕੰਮ ਵੱਧ ਗਿਆ V F X ਦਾ, ਇਫੈਕਟਸ ਦਾ। ਮੇਰੇ ਖਿਆਲ ਤੁਸੀਂ ਸਮਝ ਗਏ ਹੋਵੋਗੇ ਮੈਂ ਮਤਲਬ ਕੀ ਗੱਲ ਕਰ ਰਿਹਾ ਇੱਥੇ ਨਾ। ਉਸ ਕੰਮ ਦੇ ਵਿੱਚ ਇਹ ਕੰਪਨੀ ਆਇਡੈਂਟੀਕਲ ਬ੍ਰੇਨਸ ਇੰਡੀਆ ਦੀ ਨੰਬਰ ਇੱਕ ਕੰਪਨੀ ਆ। ਪਹਿਲਾਂ ਤਾਂ ਤੁਸੀਂ ਇੱਥੋਂ ਹੀ ਹਿਸਾਬ ਲਾ ਲਓ। ਅਗਲਾ ਕੰਮ ਸਿਰਫ ਫਿਲਮਾਂ ਦਾ ਨਹੀਂ ਹੈਗਾ ਜਿਹੜੀਆਂ ਲੋਕ ਥੀਏਟਰ ਵਿੱਚ ਜਾ ਕੇ ਦੇਖਦੇ ਆ, ਵੈਬ ਸੀਰੀਜ਼ ਹੁੰਦੀਆਂ ਨੇ, ਬਹੁਤ ਸਾਰੇ ਵੀਡੀਓ ਬਣਦੇ ਆ, ਤੇ ਇਹੋ ਜਿਹਾ ਕੁਝ ਹੈਗਾ, ਮਤਲਬ ਇਸ ਤਰ੍ਹਾਂ ਦਾ ਸਭ ਪਾਸੇ V F X ਹੈਗਾ। ਤੇ ਹੁਣ ਅੱਗੇ ਗੱਲ, V F X ਦਾ ਕੰਮ ਜਿਹੜਾ ਇੰਨਾ ਵਧਿਆ, ਉਹਦਾ ਸਿੱਧਾ ਸਿੱਧਾ ਫਾਇਦਾ ਤੁਹਾਨੂੰ ਇਹਨਾਂ ਦੇ ਬੈਲੈਂਸ ਸ਼ੀਟ ਦੇ ਉੱਪਰ ਵਹੀ ਖਾਤੇ 'ਚ ਹੁੰਦਾ ਕਲੀਅਰਲੀ ਦਿਖੂਗਾ। ਰੈਵਨਿਊ, ਹੁਣ ਇੱਥੇ ਤਾਂ ਗੱਲ ਬਹੁਤ ਹੀ ਗਾਂਹ ਲੰਘ ਗਈ। ਪ੍ਰੋਫਿਟ ਦੇਖ ਲੈਂਦੇ ਆ। ਦੋ ਹਜ਼ਾਰ ਬਾਈ ਦੇ ਵਿੱਚ ਪ੍ਰੋਫਿਟ ਸੀਗਾ ਇਕਵੰਜਾ ਕਰੋੜ ਦਾ, ਦੋ ਹਜ਼ਾਰ ਚੌਵੀ ਆ ਗਿਆ, ਦੋ ਸਾਲ ਲੰਘੇ ਆ, ਪ੍ਰੋਫਿਟ ਕਿੰਨਾ ਗੁਣਾ ਵੱਧ ਗਿਆ? ਦਸ ਗੁਣਾ ਵੱਧ ਗਿਆ, ਪੰਜ ਸੌ ਚੌਂਤੀ ਕਰੋੜ ਦਾ ਪ੍ਰੋਫਿਟ ਹੋ ਗਿਆ। ਜਿਹੜੇ ਬੰਦੇ ਜਿਹੜਾ ਬੰਦਾ ਇਕਵੰਜਾ ਮਤਲਬ ਇਕਵੰਜਾ ਰੁਪਏ ਕਮਾ ਰਿਹਾ ਸੀਗਾ ਦੋ ਸਾਲ ਪਹਿਲਾਂ, ਉਹ ਪੰਜ ਸੌ ਚੌਂਤੀ ਰੁਪਏ ਕਮਾਉਣ ਲੱਗ ਗਿਆ। ਜਿਹੜਾ ਇਕਵੰਜਾ ਹਜ਼ਾਰ ਕਮਾਉਣ ਕਮਾਉਂਦਾ ਸੀਗਾ, ਉਹ ਸਿੱਧਾ ਪੰਜ ਲੱਖ ਤੋਂ ਜ਼ਿਆਦਾ ਕਮਾਉਣ ਲੱਗ ਗਿਆ, ਸਾਢੇ ਪੰਜ ਲੱਖ ਕਮਾਉਣ ਲੱਗ ਗਿਆ, ਦਸ ਗੁਣਾ ਵੱਧ ਗਿਆ। ਰੈਵਨਿਊ ਤਿੰਨ ਸੌ ਇਕਾਨਵੇਂ ਕਰੋੜ ਤੋਂ ਵੱਧ ਕੇ ਹੋ ਗਿਆ ਜੀ ਦੋ ਹਜ਼ਾਰ ਛੱਬੀ ਕਰੋੜ। ਕਾਰਨ ਕੀ ਆ? ਕਾਰਨ ਸਿੰਪਲ ਆ, ਅੱਜ ਕੋਈ ਵੀ ਫਿਲਮ, ਕੋਈ ਵੀ ਵੀਡੀਓ ਇਫੈਕਟਸ ਤੋਂ ਬਿਨਾਂ ਬਣ ਹੀ ਨਹੀਂ ਸਕਦਾ। ਉਹਦੇ 'ਚ ਬਹੁਤ ਹੀ ਵੱਡੀ ਇਹ ਕੰਪਨੀ ਆ। ਤੇ ਮੈਂ ਤੁਹਾਨੂੰ ਕੁਝ ਹੋਰ ਦੱਸਦਾ, ਇਹਨਾਂ ਦੀਆਂ ਕੁਝ ਇੱਕ ਫਿਲਮਾਂ ਆਈਆਂ ਨੇ, ਮੈਂ ਉਹਨਾਂ ਦੀ ਵੀ ਇੱਕ ਲਿਸਟ ਕੱਢ, ਹਾਂ ਹੈਗੀ ਆ ਮੇਰੇ ਕੋਲ ਲਿਸਟ ਹੈਗੀ ਆ। ਹੁਣ ਸ਼ਾਇਦ ਤੁਸੀਂ ਉਹਨਾਂ ਦੇ ਨਾਮ ਸੁਣੇ ਹੋਣ। ਸਕੈਮ ਉੱਨੀ ਸੌ ਬਾਨਵੇਂ ਇਹ ਫਿਲਮ, ਇਹ ਸੀਰੀਜ਼ ਆਈ ਸੀ, ਵੈਬ ਸੀਰੀਜ਼। ਤੇ ਇਸ ਤੋਂ ਇਲਾਵਾ ਬਿਲਕੁਲ ਇਹ ਦੇ ਨਾਲ ਰਲਦੀ ਮਿਲਦੀ ਸਟੋਰੀ ਹਰਸ਼ਦ ਮਹਿਤਾ ਵਾਲੀ ਆਈ ਆ। ਹਰਸ਼ਦ ਮਹਿਤਾ ਸਟੋਰੀ ਦੋ ਹਜ਼ਾਰ ਵੀਹ ਦੇ ਵਿੱਚ ਆਈ ਆ। ਇਹਨਾਂ ਦੋਨਾਂ ਵੈਬ ਸੀਰੀਜ਼ ਨੂੰ ਇਹਨਾਂ ਦੇ ਇਫੈਕਟਸ ਕਰਕੇ ਨੈਸ਼ਨਲ ਅਵਾਰਡ ਮਿਲੇ ਆ, ਫਿਲਮ ਫੇਅਰ ਅਵਾਰਡ ਮਿਲੇ ਆ। ਕਿਸ ਚੀਜ਼ ਕਰਕੇ? ਜਿਹੜਾ V F X ਦਾ ਕੰਮ ਆਇਡੈਂਟੀਕਲ ਬ੍ਰੇਨਸ ਵਾਲਿਆਂ ਨੇ ਇਹਨਾਂ ਫਿਲਮਾਂ ਦੇ ਵਿੱਚ ਕੀਤਾ ਵਾ। ਉਸ ਤੋਂ ਇਲਾਵਾ ਰਾਕਟ ਬॉयਜ਼ ਕਰਕੇ ਕੋਈ ਫਿਲਮ ਆਈ ਸੀ ਦੋ ਹਜ਼ਾਰ ਬਾਈ ਦੇ ਵਿੱਚ, ਉਹਨੂੰ ਵੀ ਇਹਨਾਂ ਦੇ V F X ਕਰਕੇ ਅਵਾਰਡ ਮਿਲਿਆ। ਫਿਰ ਇੱਕ ਫੋਨ ਭੂਤ ਕਰਕੇ ਫਿਲਮ ਦੋ ਹਜ਼ਾਰ ਬਾਈ ਦੇ ਵਿੱਚ ਆਈ ਆ, ਉਹਨੂੰ ਉਹਨੂੰ ਮਿਲਿਆ ਦਾਦਾ ਸਾਹਿਬ ਫਾਲਕੇ ਅਵਾਰਡ, ਮਤਲਬ ਫਿਲਮਾਂ ਦਾ ਇੰਡੀਆ ਦਾ ਸਭ ਤੋਂ ਵੱਡਾ ਅਵਾਰਡ ਮਿਲਿਆ। ਹੁਣ ਅੱਗੇ ਗੱਲ ਹੈਗੀ ਆ ਕਿ ਇਹ ਤਾਂ ਸਿਰਫ ਮੈਂ ਤੁਹਾਨੂੰ ਚਾਰ ਜਾਂ ਪੰਜ ਕੰਪਨੀਆਂ ਨਹੀਂ, ਫਿਲਮਾਂ ਦੱਸਤੀਆਂ, ਬਹੁਤ ਵੱਡੇ ਪ੍ਰੋਜੈਕਟ ਨੇ ਇਹਨਾਂ ਕੋਲੇ। ਤੁਸੀਂ ਇਹਨਾਂ ਦੀ ਵੈਬਸਾਈਟ ਦੇ ਉੱਪਰ ਜਾ ਕੇ ਦੇਖੋਗੇ ਤਾਂ ਬਹੁਤ ਸਾਰੀਆਂ ਫਿਲਮਾਂ ਉੱਥੇ ਪਈਆਂ ਨੇ ਇਹਨਾਂ ਦੀਆਂ, ਜਿਨ੍ਹਾਂ 'ਚ ਇਹਨਾਂ ਨੇ ਕੰਮ ਕੀਤਾ ਹੋਇਆ। ਨੰਬਰ ਇੱਕ ਕੰਪਨੀ ਹੈ ਤਾਂ ਕੰਮ ਸਭ ਤੋਂ ਜ਼ਿਆਦਾ ਇਹਨਾਂ ਨੂੰ ਮਿਲਣਾ ਵਾ, ਕੰਮ ਉਹ ਚੱਲ ਰਿਹਾ ਜਿਹਦੀ ਡਿਮਾਂਡ ਇਸ ਟਾਈਮ ਸਭ ਤੋਂ ਜ਼ਿਆਦਾ ਹੈਗੀ ਆ। ਅਗਲਾ ਫਾਇਦਾ ਇਹਨਾਂ ਨੂੰ ਇਹ ਹੈਗਾ, ਇਹ ਜੇ ਕੰਪਨੀਆਂ ਨੂੰ ਕਹਿੰਦੇ ਆ ਐਸੈਟ ਲਾਈਟ ਬਿਜ਼ਨਸ। ਮੈਂ ਤੁਹਾਨੂੰ ਅੱਗੇ ਵੀ ਸਮਝਾਇਆ, ਇੱਕ ਹੁੰਦੇ ਐਸੈਟ ਹੈਵੀ ਬਿਜ਼ਨਸ। ਜਿਹੜੀ ਕੰਪਨੀ ਦੀ ਆਪਾਂ ਹੁਣੇ ਗੱਲ ਕਰਕੇ ਹਟੇ ਆ, ਉਹ ਹੈਗੀ ਹੈ ਐਸੈਟ ਹੈਵੀ ਬਿਜ਼ਨਸ। ਤੁਸੀਂ ਕਿਸੇ ਨੂੰ ਕਿਹਾ ਸੀ ਤੁਹਾਨੂੰ ਘਰ ਬਣਾ ਕੇ ਦਵਾਂਗੇ, ਪਹਿਲਾਂ ਤੁਹਾਨੂੰ ਮਜ਼ਦੂਰ ਲਿਆਉਣੇ ਪੈਣੇ ਆ, ਤੁਹਾਨੂੰ ਬਹੁਤ ਕੁਝ ਕਰਨਾ ਪੈਣਾ, ਜਿਹੜਾ ਉਹ ਆ ਕੰਸਟਰਕਸ਼ਨ ਮਟੀਰੀਅਲ ਆ ਉਹ ਲੈਣਾ ਪੈਣਾ ਸਾਰੇ ਦਾ ਸਾਰਾ। ਮਤਲਬ ਪਹਿਲਾਂ ਅਗਲੇ ਨੂੰ ਪ੍ਰੋਜੈਕਟ ਡਿਲੀਵਰ ਕਰਨ ਤੋਂ ਪਹਿਲਾਂ ਤੁਹਾਡੀ ਜੇਬ ਦੇ ਵਿੱਚੋਂ ਆਪਣੇ ਚੋਂ ਬਹੁਤ ਸਾਰੇ ਪੈਸੇ ਲੱਗ ਜਾਣੇ ਆ। ਇੱਥੇ ਕੀ ਆ? ਇੱਥੇ ਕੁਝ ਨਹੀਂ ਲੱਗਣਾ। ਇੱਥੇ ਤੁਹਾਡੇ ਕੋਲ ਪੰਦਰਾਂ ਜਾਂ ਵੀਹ ਬੰਦੇ ਇਹੋ ਜਿਹੇ ਬੈਠੇ ਆ ਜਿਹੜੇ ਪੂਰੇ ਸਮਾਰਟ ਨੇ, ਬ੍ਰੇਨੀ ਨੇ, ਦਿਮਾਗ ਵਾਲੇ ਆ। ਉਹਨੂੰ ਕੰਪਿਊਟਰ ਚਲਾਉਣਾ ਆਉਂਦਾ, ਉਹਨੂੰ ਸੌਫਟਵੇਅਰ ਆਉਂਦੇ ਆ, ਉਹ ਬੈਠੇ ਆ, ਸਿਰਫ ਉਹਨਾਂ ਨੂੰ ਤਨਖਾਹ ਦੇਣੀ ਆ। ਇੱਕ ਕਮਰਾ ਵਾ ਛੋਟਾ ਜਿਹਾ, ਉੱਥੇ ਲੱਗੇ ਹੋਏ ਆ ਸਾਰੇ ਆਪਣਾ ਕੰਮ ਕਰਨ। ਮਤਲਬ ਖਰਚਾ ਬਹੁਤ ਘੱਟ ਆ, ਆਮਦਨੀ ਬਹੁਤ ਜ਼ਿਆਦੇ ਆ। ਇਹਨੂੰ ਕਹਿੰਦੇ ਆ ਐਸੈਟ ਲਾਈਟ ਬਿਜ਼ਨਸ। ਤਾਂ ਇਹ ਹੈਗੀ ਆ ਜੀ ਦੂਸਰੀ ਕੰਪਨੀ। ਤੇ ਮੈਂ ਤੁਹਾਨੂੰ ਇਹ ਨਹੀਂ ਕਹਿ ਰਿਹਾ ਕਿ ਫਲਾਣੀ ਕੰਪਨੀ ਨੂੰ ਦੇ ਵਿੱਚ ਜਾਓ, ਫਲਾਣੀ 'ਚ ਨਹੀਂ ਜਾਓ, ਇਹ ਮੇਰਾ ਕੋਈ ਮੇਰਾ ਕੰਮ ਇਹ ਨਹੀਂ ਹੈਗਾ। ਮੇਰਾ ਕੰਮ ਸਿਰਫ ਇਹ ਆ ਕਿ ਕਿਉਂਕਿ ਮੇਰਾ ਫੀਲਡ ਇਹ ਆ, ਮੈਂ ਸਾਰਾ ਦਿਨ ਬੈਠ ਕੇ ਇਹੋ ਜਿਹਾ ਕੁਝ ਕਰਦਾ ਰਹਿਣਾ।
ਜਿਹੜੀ ਇਨਫੋਰਮੇਸ਼ਨ ਮੈਨੂੰ ਮੇਰੇ ਕੋਲ ਆ ਜਾਂਦੀ ਆ, ਉਹ ਮੈਂ ਤੁਹਾਨੂੰ ਅੱਗੇ ਦੇ ਦਿੰਨਾ। ਪੈਸਾ ਤੁਹਾਡਾ ਹੈ, ਤੁਹਾਡਾ ਤੁਹਾਡਾ ਪੈਸਾ ਤੁਹਾਡਾ ਹੈ। ਸ਼ਹਿਰੀਆਂ ਵਾਂਗੂ ਬੋਲਣ ਲੱਗ ਗਿਆ ਮੈਂ, ਹੋ ਸਕਦਾ ਕੋਈ ਦੋਸਤ ਸ਼ਹਿਰ ਤੋਂ ਹੋਣ ਗੁੱਸਾ ਕਰ ਜਾਣ, ਹਨਾ। ਤੇ ਪੈਸਾ ਤੁਹਾਡਾ, ਤੁਸੀਂ ਦੇਖਣਾ ਤੁਸੀਂ ਕਿੱਥੇ ਲਾਉਣਾ, ਕਿੱਥੇ ਨਹੀਂ ਲਾਉਣਾ। ਮੇਰਾ ਕੰਮ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਉਸ ਪ੍ਰਾਪਰਟੀ ਡੀਲਰ ਦੀ ਤਰ੍ਹਾਂ ਵਾ ਜਿਹੜਾ ਤੁਹਾਨੂੰ ਪਲਾਟ ਦਿਖਾਉਂਦਾ ਕਿ ਜੀ ਆਹ ਵੀ ਪਲਾਟ ਪਿਆ, ਆਹ ਵੀ ਪਲਾਟ ਪਿਆ, ਆਹ ਵੀ ਪਲਾਟ ਪਿਆ, ਆਹ ਵੀ ਪਿਆ, ਜਿਹੜਾ ਤੁਸੀਂ ਲੈਣਾ ਤੁਸੀਂ ਆਪੇ ਲੈ ਸਕਦੇ ਹੋ। ਜੇ ਤੁਹਾਡਾ ਦਿਲ ਕਰਦਾ ਕਿ ਇਸ ਦਾ ਭਾਈ ਕੋਈ ਪਲਾਟ ਨਹੀਂ ਲੈਣਾ, ਤਾਂ ਵੀ ਤੁਹਾਡੀ ਮਰਜ਼ੀ ਆ। ਤਾਂ ਅਠਾਰਾਂ ਤਰੀਕ ਨੂੰ ਇਹਨਾਂ ਦਾ ਜਿਹੜਾ ਆਈ ਪੀ ਓ ਆ ਉਹ ਖੁੱਲੂਗਾ ਜੀ ਕੱਲ ਤੋਂ, ਕੱਲ ਪਰਸੋਂ ਚੌਥੇ, ਅਠਾਰਾਂ ਤਰੀਕ, ਉੱਨੀ ਤਰੀਕ, ਵੀਹ ਤਰੀਕ, ਤਿੰਨ ਦਿਨ ਹੈਗੇ ਆ। ਜੇ ਕੋਈ ਵੀ ਇਹਦੇ ਵਿੱਚ ਇਨਵੈਸਟ ਕਰਨਾ ਚਾਹੁੰਦਾ, ਛੱਬੀ ਤਰੀਕ ਨੂੰ ਕ੍ਰਿਸਮਸ ਤੋਂ ਅਗਲੇ ਦਿਨ ਦਸ ਵਜੇ ਮਾਰਕੀਟ ਦੇ ਵਿੱਚ ਇਹ ਸਟਾਕ ਲਿਸਟ ਹੋ ਜਾਊਗਾ। ਇਕਵੰਜਾ ਰੁਪਏ ਤੋਂ ਚੁਰੰਜਾ ਰੁਪਏ ਤੱਕ ਦਾ ਇਹਦਾ ਰੇਟ ਹੈਗਾ ਜੀ। ਇਹ ਹੈਗੀ ਆ ਇਹ ਗੱਲਬਾਤ ਅੱਜ ਦੀ, ਤੇ ਫਿਲਹਾਲ ਲਈ ਮੇਰੇ ਖਿਆਲ 'ਚ ਇੰਨਾ ਹੀ। ਕੱਲ ਨੂੰ ਕੋਈ ਹੋਰ ਸਟਾਕ ਹੋਣਗੇ, ਕੋਈ ਹੋਰ ਵੀਡੀਓ ਹੋਊਗਾ, ਕਿਸੇ ਹੋਰ ਚੀਜ਼ ਬਾਰੇ ਗੱਲ ਕਰਾਂਗੇ।